ਲੱਭਿਆ ਦੇਵਤਾ।
ਇੱਧਰ ਆ ਪਹਿਲਾਂ, ਸਤਿ ਸ੍ਰੀ ਅਕਾਲ ਬੁਲਾਓ ਇੱਧਰ।
ਹਾਈ ਡੈਡੀ।
ਇੱਧਰ ਡੈਡੀ ਇੱਥੇ ਹੀ ਆ।
ਇੱਥੇ ਹੀ ਆ ਭਰਾਵਾ, ਡੈਡੀ ਨਾ ਲੱਭੇ।
ਇੱਧਰ ਆ ਪਹਿਲਾਂ। ਪਹਿਲਾਂ ਮੰਮੀ ਨੂੰ ਸਤਿ ਸ੍ਰੀ ਅਕਾਲ ਬੁਲਾਓ। ਚਲੋ।
ਨਾ ਨਾ, ਉਹ ਡੈਡੀ ਚਾਹੀਦਾ।
ਆਹ ਕਿਹੜੀ ਸਤਿ ਸ੍ਰੀ ਅਕਾਲ ਹੋਈ ਓਏ, ਕਰੰਟ ਮਾਰਦੇ। ਹਾਂਜੀ ਮੇਰੀ ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਮੇਰੀ ਗੁੱਗੀ ਦਾ ਫੋਨ ਆਇਆ, ਮੇਰੀ ਲਾਡੋ।
ਹਾਂ ਲਿਆਓ ਗੱਲ ਕਰ, ਕਰ ਵੀਡੀਓ ਕਾਲ ਬਈ।
ਵੀਡੀਓ ਕਾਲ ਕਰੀ ਪੰਪ,
ਆ ਚਾਬੀ ਉੱਥੇ ਰੱਖਿਓ।
ਮੈਂ ਮੂੰਹ ਦੇਖਾਂ ਸੋਹਣਾ ਜਿਹਾ ਆਪਣੇ ਬੁੱਤੂ ਦਾ।
ਕਰ ਬਈ ਵੀਡੀਓ ਕਾਲ ਬੱਚਿਆ।
ਅੱਖਾਂ ਦਾ
ਉਹ ਕਿੰਨਾ ਪਾਸਵਰਡ ਹੈ ਇਹਦਾ?
ਤੇਰਾ ਤੇਰਾ
ਹਾਂ ਲਾ ਹਾਂਜੀ।
ਹਾਂਜੀ ਲਾਲਾ ਜੀ, ਕਿੱਦਾਂ?
ਠੀਕ ਹੈ, ਇੱਕ ਮਿੰਟ। ਠੀਕ ਆ ਬਾਬਾ ਜੀ, ਤੁਸੀਂ ਸੁਣਾਓ ਕਿੱਦਾਂ ਲੱਗੀਆਂ ਬੈਲਟਾਂ ਪੂਰੀਆਂ ਹੈ?
ਆਹ ਪੱਖੇ ਥੱਲੇ ਹੋ ਜਾ।
ਲਾਉਣੀ ਆ।
ਇਹ ਕਿਹੜੀ ਗੱਡੀ ਆ?
ਕੋਈ ਨਹੀਂ, ਪੱਖੇ ਥੱਲੇ ਹੀ ਕਰਨਾ, ਕੋਈ ਗੱਲ ਨੀ, ਇੱਥੇ ਹੀ ਆ ਮੈਂ।
ਆਪਣੀ ਗੱਡੀ ਇਹਦੀ ਕਿ ਜਾਂ ਉਹਦੀ?
ਹੋਰ।
ਕੰਮ
ਬਾ ਵਧੀਆ, ਕੰਮ ਤੇ ਜਾਣਾ ਮੇਰੇ ਹਿਸਾਬ ਨਾਲ ਹੈ। ਕਿੱਦਾਂ ਆਉਂਦਾ ਪਿੰਡ ਦਾ ਚੇਤਾ?
ਪਿੰਡ ਦਾ ਚੇਤਾ ਆਉਂਦਾ ਹੀ ਆ, ਪਿੰਡ ਦਾ ਕਿਉਂ ਨਹੀਂ ਆਉਂਦਾ?
ਆਹ ਤੇ ਸਾਡਾ ਘਰ ਆਪਣਾ ਜਿੱਥੋਂ ਅਸੀਂ ਤੈਨੂੰ ਤੋਰਿਆ ਸੀਗਾ। ਆ ਜਾ ਫੇ ਛੇਤੀ ਛੇਤੀ
ਤੂੰ ਮੇਰੇ ਤੋਂ ਮੁੱਕੀਆਂ।
ਦੇ ਸਾਡਾ ਘਰ ਆ ਤੇ ਇੱਥੇ ਰੌਣਕ ਲਾਈ ਆ, ਆ ਜਾ। ਹੈ ਓਏ, ਆਹ ਜਿਹੜਾ ਕੈਮਰਾ ਲਵਾ ਕੇ, ਆਹ ਜਿਹੜਾ ਕੈਮਰਾ ਲਵਾ ਕੇ ਗਿਆ ਸੀ ਤਾਂ ਦੇਖਿਆ ਵੀ ਹੈ ਇਹਨੂੰ ਕਦੀ ਕਿ ਨਹੀਂ?
ਨਹੀਂ ਆਇਆ। ਐਵੇਂ ਨਹੀਂ ਲੱਗਦਾ ਮੈਨੂੰ, ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ।
ਹਾਂ, ਸਹੀ ਗੱਲ ਹੈ, ਚਾਅ ਹੀ ਹੁੰਦਾ ਹੈ। ਆਹ ਸਾਡਾ ਸਵੀਟ ਹੋਮ ਜਿੱਥੇ ਰਾਤ ਤੁਸੀਂ ਉੱਪਰ ਸੌਂਦੇ ਹੁੰਦੇ ਸੀਗੇ।
ਚਾਹ ਤੁਹਾਡੀ ਹੈਗਾ।
ਆਹ ਤੇ ਤੁਹਾਡਾ ਰੂਮ। ਗਰਮੀ ਆ ਗਿਆ ਹੁਣ ਤੇ ਉੱਪਰ ਜਾਂਦਾ ਹੀ ਕੋਈ ਨਹੀਂ ਆ।
ਕੋਈ ਨਹੀਂ, ਉੱਪਰ ਵੀ ਕਰਦਾ ਕਿਤੇ।
ਹਾਂ। ਹੋਰ ਕਿੱਦਾਂ, ਕੈਮੋ ਕੈਮ ਆ?
ਵਧੀਆ, ਤੂੰ ਦੱਸ ਕਿੱਦਾਂ?
ਠੀਕ ਆ, ਨਜ਼ਾਰੇ ਆ ਫੁੱਲ ਫਲੈਟ, ਕਿਰਪਾ ਬਾਬੇ ਨਾਨਕ ਦੀ। ਬਣਾਇਆ ਅੱਜ ਮੰਮੀ?
ਬਣਾਇਆ
ਹਾਂਜੀ।
ਭਰਾਵਾ,
ਚੱਕੋ ਹਾਂ ਜਰਾ ਘੁੰਡ ਤੋਂ ਪਰਦਾ, ਪਰਦੇ ਚੋਂ ਕੀ ਕਹਿੰਦੇ।
ਬਾਬੇ ਦੀ ਕਿਰਪਾ ਨਾਲ। ਇਹ ਅੱਜ ਭਿੰਡੀ ਬਣੀ ਅੱਜ।
ਵਾਓ, ਬਿਊਟੀਫੁਲ ਭਿੰਡੀ ਲੱਗਣ ਦੀ ਅੱਜ ਤੇ। ਇਹਦੀ ਸ਼ਕਲ ਮੈਨੂੰ ਸੋਹਣੀ ਲੱਗਣ ਦੀ ਹੈ।
ਇਹਦੀ ਸ਼ਕਲ ਅੱਜ ਏਦਾਂ ਆ।
ਆ ਜਾ, ਮੈਨੂੰ ਮੰਮੀ ਲੰਬੀਆਂ ਲੰਬੀਆਂ ਸੋਹਣੀਆਂ ਲੱਗਦੀਆਂ ਜਿਹੜੀਆਂ।
ਇਹ
ਵੈਸੇ ਜਿਹੜੀਆਂ ਉਹ ਬਣਾਉਂਦੇ ਨਹੀਂ ਉਹ ਭਿੰਡੀਆਂ ਜਿੱਦਾਂ, ਹਾਂ ਉਹ ਮੈਨੂੰ ਬੜੀਆਂ ਸਵਾਦ ਲੱਗਦੀਆਂ।
ਕੱਟ ਕੇ ਜਦੋਂ ਉਹ ਭਰ ਕੇ ਬਣਾਉਂਦੇ ਉਹ ਵੀ।
ਇਹ ਵੀ ਉਦਾਂ ਦੀਆਂ ਲੱਗਣ ਦੀਆਂ।
ਆਹੋ, ਇੰਦਰਜੀਤ ਨਾਲ ਸਕੂਲੇ ਜਾਣਾ, ਉਹਨਾਂ ਤੋਂ ਖਾਣੇ ਨਹੀਂ ਹੋ ਹੈ, ਉਹ ਖੋ ਕੇ ਖਾਣੀਆਂ ਇੱਕ ਦੂਜੇ ਤੋਂ।
ਹਾਂ ਲਓ ਜੀ, ਭਿੰਡੀ ਦੀ ਸਬਜ਼ੀ ਤਿਆਰ ਬਰ ਤਿਆਰ ਆ। ਇਹ ਮੂੰਹ ਦੇ ਵਿੱਚ ਪੈਣ ਨੂੰ ਬਿਲਕੁਲ ਤਿਆਰ ਚ ਆ। ਤੇ ਇੱਧਰ ਕੀ ਬਣ ਰਿਹਾ?
ਸੇਵਾਦਾਰ ਹਾਜ਼ਰ ਰਹਿੰਦੇ ਹਰ ਵੇਲੇ ਭਰਾਵਾ।
ਓ ਮਾਈ ਗੋਡ, ਇਹ ਕੀ ਆ? ਦਹੀਂ, ਰਾਇਤਾ,
ਇਹ ਕਾਹਦਾ ਰਾਇਤਾ ਜਿਹੜਾ ਖਾਣਾ ਹੁੰਦਾ ਤੂੰ? ਖੀਰੇ ਦਾ ਰਾਇਤਾ।
ਖੀਰੇ ਦਾ ਰਾਇਤਾ, ਖੀਰੇ ਦਾ ਕੋ ਲੌਕੀ ਜੀ ਜਿਹੜੀ ਹੁੰਦੀ ਆ ਉਹਦਾ ਆ।
ਇਹ ਖੀਰੇ ਦਾ ਰਾਇਤਾ। ਨਹੀਂ, ਲੌਕੀ ਦਾ ਵੀ ਬਣਦਾ, ਪਰ ਇਹ ਖੀਰੇ ਦਾ ਤੂੰ ਕਹਿੰਦਾ ਸਵਾਦ ਲੱਗਦਾ, ਮੈਂ ਇਹ ਬਣਾਤਾ।
ਵਾਹ, ਅੱਛਾ, ਵਾਹ, ਓਕੇ। ਹੋਰ ਸੁਣਾਓ, ਠੀਕ ਹੋ ਜੀ? ਕੈਮੋ ਕੈਮੋ ਜੀ?
ਬਸ ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਆਓ ਪ੍ਰਸ਼ਾਦੇ ਛਕੋ, ਬਾਬੇ ਦੀ ਕਿਰਪਾ ਨਾਲ ਲੰਗਰ ਹਰ ਵੇਲੇ ਚੱਲਦਾ ਰਹਿੰਦਾ ਇੱਥੇ।
ਚੱਲਦਾ ਰਹਿੰਦਾ, ਚੱਲਦਾ ਰਹਿੰਦਾ। ਹਾਂ ਹਾਂ, ਅਸੀਂ ਲੰਗਰ ਗਲੀ ਦੇ ਵਿੱਚ ਲਾਇਆ ਆ, ਆਉਂਦੇ ਜਾਂਦੇ ਯਾਤਰੀ ਛਕਦੇ ਆ।
ਗਲੀ 'ਚ ਨਹੀਂ ਲਾਇਆ ਹੈਗਾ, ਘਰ ਦੀ ਆਉਂਦਾ ਜਾਂਦਾ ਜਿਹੜਾ ਆਉਂਦਾ ਖਾ ਲੈਂਦਾ ਆਣ ਕੇ।
ਪਰ ਨਾ ਕੋਈ ਨਹੀਂ।
ਨਾ ਕੋਈ ਖਾ ਲੈ।
ਬਾਬੇ ਨਾਨਕ ਦੀਆਂ ਦਿੱਤੀਆਂ। ਤੇ ਉਧਰ ਸਾਡੇ ਸੂਬੇਦਾਰ ਸਾਹਿਬ ਲੱਗੇ ਆ। ਜਸ ਲਓ ਜੀ, ਮੈਂ ਬੀਬੀ ਦੇ ਟਰੰਕ ਦੱਸਾਂ ਤੁਹਾਨੂੰ, ਇਹਦੇ ਵਿੱਚ ਤੇ ਪਤਾ ਨਹੀਂ ਕੀ ਕੁਛ ਆ ਵੀ ਇਹ ਵਿੱਚ ਤੇ ਸੂਟ ਹੀ ਹੋਣੇ ਇਹਦੇ। ਸਰਦਾਰ ਮਹਿੰਗਾ ਸਿੰਘ, ਕੈਲਾਸ਼ ਕੌਰ, ਸੰਨ 1948 ਦਾ ਟਰੰਕ ਆ ਇਹ। ਠੀਕ ਆ ਜੀ। ਇਹ ਪਹਿਲਾਂ ਮਤਲਬ ਰੰਗ ਇਹਦੇ ਤੇ ਹੋਰ।
ਸਨ 1948।
ਹਾਂ, ਕੀ ਲਿਖਿਆ ਪੁੱਤੂ ਇਹ?
1948 ਕੁਛ ਲਿਖਿਆ ਹੈ। ਆ ਕਿਤਨੇ ਲਿਖਿਆ
ਸਰਦਾਰ ਮਹਿੰਗਾ ਸਿੰਘ ਦਾਦੇ ਦਾ ਨਾਂ ਸੀ, ਕੈਲਾਸ਼ ਕੌਰ ਬੀਬੀ ਦਾ, ਸੰਨ 1948 ਦਾ ਇਹ ਮਤਲਬ ਟਰੰਕ ਆ। ਰੰਗ ਨਵਾਂ ਕੀਤਾ, ਦੁਬਾਰਾ ਲਿਖਿਆ ਆ, ਪਹਿਲਾਂ ਵੀ ਇਦਾਂ ਹੀ ਲਿਖਿਆ ਸੀਗਾ। ਸੋ ਇਹ ਟਰੰਕ ਸਾਡੀ ਬੀਬੀ ਦਾ, ਥੱਲੜਾ ਵੀ ਬੀਬੀ ਦਾ ਹੀ ਆ।
ਕੀ ਦਿਨ ਓਏ ਆ ਚਾਚਾ ਦੇ ਗੱਲਾਂ ਮੇਰੇ ਨਾਲ ਕਰਦਾ, ਦੇਖ ਲੈ ਲੈ।
ਤੇ ਇਹਦੇ ਵਿੱਚ ਬੀਬੀ ਦੇ ਸੂਟ ਹੀ ਹੋਣੇ ਆ।
ਆ ਬੜਾ ਖਰਾਬ ਕਿੱਡਾ ਜਿਹਾ ਉਹਦੇ ਪੰਜਾ ਮਾਰਦਾ ਚਾਚਾ।
ਹੈਂ, ਵਾਓ। ਹਾਂ, ਬੀਬੀ ਜਿਹੜਾ ਆਪਣਾ ਵੇਅਰ ਕਰਦੀ ਹੁੰਦੀ ਸੂਟ ਪੀਲੇ ਰੰਗ ਦਾ। ਮਨਪ੍ਰੀਤ, ਕੱਢ ਕੇ ਦਿਖਾ ਜਰਾ।
ਕੌਣ ਆਈ ਹੈ?
ਮੇਰੀ ਵਾਈ ਬੀਬੀ, ਮੇਰੀ ਮਨਪ੍ਰੀਤ ਨੂੰ ਟੀਚਰ ਕਰਿਆ ਕਰ, ਮੇਰੀ ਘਰ ਵਾਲੀ ਨੂੰ ਨਾ ਕੁਛ ਕਿਹਾ ਕਰ।
ਹੈ?
ਉਹ ਵਿਚਾਰੀ ਕਿੱਦਾਂ ਕਿਹਾ ਕਿ ਆਹ ਕੌਣ ਆ?
ਮੈਂ ਤਾਂ ਨਹੀਂ ਕੁਛ ਵੀ ਕਹਿੰਦੀ, ਕਿਉਂਕਿ ਉਹ ਮੇਰਾ ਹੱਕ ਹੈ ਕਹਿਣ ਦਾ।
ਤੁਸੀਂ ਇਹ ਕਹੋ, ਇਹ ਕੁੜੀ ਕੌਣ ਆ, ਐਦਾਂ ਕਹੋ।
ਹੈ ਅੱਛਾ ਨੀ ਕੁੜੀਏ, ਨੀ ਕੁੜੀਏ, ਇੱਧਰ ਦੇਖ ਲੈ ਲਾ ਲਾ।
ਜੀ ਲਾਓ ਜੀ। ਜੀ ਕੁੜੀਏ ਦੇਖ ਨੀ। ਅੱਛਾ ਜੀ, ਬੀਬੀ ਸਾਡੀ ਦਾ ਤੂੰ ਬਰਸ਼।
ਇਹ ਕਾਹਦੇ ਤੇ ਕਰਨਾ?
ਇਹ ਉੱਥੇ ਦੱਸਾਂ, ਉੱਥੇ
ਇਹ ਕਾਹਦੇ ਤੇ ਕਰਨਾ ਹੁੰਦਾ?
ਇਹ ਇੱਕ ਰੱਖਿਆ ਵਿੱਚ
ਡਾਲਵਾਲ
ਬੇਬੀ, ਇਹ ਦੰਦ ਤੇ ਹੈ ਨਹੀਂ, ਇਹ
ਜੱਗ ਜਦੋਂ ਕਿਤੇ
ਨਹੀਂ ਲੈ ਗਿਆ ਸੀ ਨਾ ਇੱਥੇ ਤੇ ਉੱਥੇ ਡਾਲਵਾਲ ਹੋਰ ਦਿੱਤਾ ਉਹਨੇ।
ਕਾਹਤੇ ਕਰਦੀਆਂ? ਹਾਂ, ਦੋ ਦੋ ਬਰਸ਼, ਵਾਓ। ਲਓ ਜੀ, ਹੋਰ ਕੱਢ ਕੇ ਦਿਖਾਓ ਸੂਟ ਮਾੜੇ ਜਿਹੇ ਬੀਬੀ ਦੇ।
ਲੈ ਓਏ ਪਾਗਲਾ ਜਿਹਾ ਮਾਰਦਾ
ਕਿੰਨੀ ਸੈਟਿੰਗ ਕੀਤੀ ਪਈ ਦੀ ਨਾ।
ਬੀਬੀ ਨੇ ਆਪਣੇ ਸੂਟਾਂ ਦੀ ਦੇਖੋ ਕਿੱਦਾਂ ਸੈਟਿੰਗ ਕੀਤੀ ਆ।
ਮੈਨੂੰ ਏਦਾਂ ਦੀਆਂ ਜਨਾਨੀਆਂ ਬਹੁਤ ਅੱਛੀਆਂ ਲੱਗਦੀਆਂ।
ਹੈ? ਕਿੱਦਾਂ?
ਦੇਖ ਲਓ, ਬੀਬੀ ਨੇ ਵਾਕਈ ਇਹ ਗੱਲ ਮੈਨੂੰ ਹਨਾ ਮਨਪ੍ਰੀਤ ਵਧੀਆ ਲੱਗੀ ਤੈਨੂੰ ਗੱਲ ਇਹ?
ਉਹਨਾਂ ਵੀ ਲਾਏ ਕਰੀ। ਥੱਲੇ ਵਾਲੇ ਚ
ਮਨਪ੍ਰੀਤ ਕਹਿੰਦੀ ਕਿ ਮੈਨੂੰ ਆਹ ਗੱਲ ਬੜੀ ਵਧੀਆ ਲੱਗੀ ਕਿ ਬੀਬੀ ਨੇ ਆਪਣੇ ਕਿੱਦਾਂ ਸੂਟ ਸੈੱਟ ਕਰਕੇ ਸਾਰੇ ਰੱਖੇ ਆ, ਕਿ ਮਤਲਬ ਕਿੰਨਾ ਆਪਣਾ ਸਾਫ ਸੁਥਰਾ ਜਿਹਾ ਰੱਖਿਆ ਟਰੰਕ ਦੇ ਵਿੱਚ। ਅਲਮਾਰੀਆਂ ਵੀ ਹੈਗੀਆਂ, ਪਰ ਬੀਬੀ ਨੇ ਆਪਣੇ ਇਹਦੇ ਵਿੱਚ ਹੀ ਰੱਖਣੇ ਹੁੰਦੇ ਆ।
ਹਾਏ, ਕੁਛ ਲੱਭਾ ਮੈਨੂੰ, ਕੁਛ ਲੱਭਾ ਮੈਨੂੰ।
ਲੱਭਾ ਕੁਛ? ਕੀ ਲੱਭਾ?
ਆਏ
ਅੱਛਾ, ਨਹੀਂ ਦਿਖਾ ਦਿਖਾ। ਬੀਬੀ, ਆ ਮਨਪ੍ਰੀਤ ਨੇ ਲੱਭੇ ਤੇਰਾ ਬਟੂਆ।
ਲੱਭ ਗਿਆ। ਉਹ ਜਿਹੜਾ ਤੈਨੂੰ ਕਹਿੰਦੀ 300 ਰੁਪਈਆ ਹੋਣਾ 10 ਕਾ ਬਾਅਦ 10 ਕਾ ਬਾਅਦ 300।
ਤੇ ਬੀਬੀ ਸਾਡੀ ਨਾ ਇਹਦੇ ਵਿੱਚ ਇੰਨੀਆਂ ਬਰਕਤਾਂ ਨਾ, ਬੀਬੀ ਸਾਡੀ ਨੇ ਇਹਦੇ ਵਿੱਚ ਸਾਨੂੰ ਇੰਨੇ ਪੈਸੇ ਦਿੱਤੇ ਆ ਨਾ, ਤੇ ਇਹਦੇ ਵਿੱਚੋਂ ਕੱਢਦੀ ਹੁੰਦੀ ਸੀ ਬੀਬੀ।
ਮਨਪ੍ਰੀਤ ਇਹਨੇ ਨੀ ਕੋਈ ਛੱਡਿਆ ਮੇਰੇ ਕੋਲ ਪਿਆ, ਮੈਂ ਤਾਂ ਨੰਗ ਕਰਤਾ ਇਹਨੇ।
ਬੀਬੀ ਦੇ ਮੇਰੇ 'ਚ ਤੇਰੇ 'ਚ ਫਰਕ ਆ, ਮੇਰੇ ਵੀ ਤੇਰੇ ਹੀ ਆ,
ਦੇਣਾ ਬੜਾ ਔਖਾ ਤੈਨੂੰ ਦੇਖਣਾ ਆ, ਦੇਖਣਾ ਕਿੰਨੇ ਭਲਾ।
ਤੂੰ ਜਿੰਨੇ ਮਰਜ਼ੀ ਤੇਰੇ ਹੀ ਆ ਸਾਰੇ।
ਹਾਂ,
ਅੱਛਾ, ਬੀਬੀ ਦਾ ਪਰਸ ਵੇਖੋ ਗੁਲਾਬੀ ਰੰਗ ਦਾ, ਸੋਹਣਾ ਹੈ ਨਾ ਬੀਬੀ?
ਇਹ ਤੇਰੀ ਭੂਆ ਨੇ ਦਿੱਤਾ ਸੀ।
ਬੀਬੀ, ਇਹ ਕਦੋਂ ਦਾ ਪਰਸ ਇਹ ਜਿਹੜਾ?
ਹੈਂ?
ਇਹ ਪਰਸ ਕਦੋਂ ਦਾ ਆ? ਉਹ ਕੱਪੜੇ ਲਾ ਤੇ ਉੱਥੋਂ।
ਇਹ ਭੂਆ ਨੇ ਹੋਣੀ ਦੇ ਜਿੱਦਣ ਮੈਂ ਗਈ ਨਾ ਉਦੋਂ ਦਿੱਤਾ ਸੀਗਾ।
ਨਹੀਂ ਨਹੀਂ, ਇਹ ਪਰਸ ਕਦੋਂ ਦਾ ਆ?
ਆ ਭੂਆ ਨੇ ਦਿੱਤਾ ਮੈਂ ਕਿਹਾ, ਆਹੋ, ਉਹ ਦੂਈ ਭੂਆ ਨੇ ਦਿੱਤਾ ਸੀਗਾ, ਸਰਜੀਤ ਨੇ।
ਇਹ ਭੂਆ ਨੇ ਦਿੱਤਾ? ਇਹ ਤੋਂ ਪਹਿਲਾਂ ਜਿਹੜਾ ਸੀਗਾ ਗੁਲਾਬੀ ਜਿਹਾ। ਅੱਛਾ,
ਉਹ ਬੜਾ ਚਿਰ ਰਿਹਾ, ਉਹ ਬੜਾ ਕਰਮਾਂ ਵਾਲਾ ਸੀ।
ਦੇਖ ਲਾ, ਬਰਕਤਾਂ ਵਾਲਾ ਸੀਗਾ ਉਹ।
ਉਹ ਬਰਕਤਾਂ ਵਾਲਾ ਸੁੱਟਿਆ ਕਿਉਂ ਫਿਰ?
ਉਹ ਕਹਿੰਦੀ ਇਹ ਹੁਣ ਇੰਨੇ ਚਿਰ ਦਾ ਰੱਖਿਆ ਤੇ ਆਹ ਲੈ ਤੂੰ। ਇਹ ਵੱਡੀ ਉਹ ਮੈਂ
ਅੱਛਾ ਵੀ ਬਜ਼ੁਰਗਾਂ ਦੀ ਇੱਕ ਗੱਲ ਮੈਨੂੰ ਬੜੀ ਵਧੀਆ ਲੱਗਦੀ ਵੀ ਇਹ ਜਿਹੜੀ ਚੀਜ਼ ਇਹਨਾਂ ਨੂੰ ਦੇ ਦੇਣੀ ਨਾ ਕਿਸੇ ਨੇ, ਸਾਂਭ ਕੇ ਰੱਖਣੀ। ਕਿੰਨੇ ਸਾਲ ਬੀਬੀ ਵਰਤਿਆ ਉਹ ਪਰਸ?
ਉਹ ਫਰੇ ਕਿੰਨਾ ਕੁ ਸਾਲ ਵਰਤਿਆ ਪਤਾ ਨਹੀਂ।
ਦੇਖ ਲਓ, ਤੇ ਇਹ ਹੁਣ ਭੂਆ ਕੋਲ ਗਈ ਨਾ ਬੀਬੀ ਤੇ ਭੂਆ ਨੇ ਦਿੱਤਾ ਇਹਨੂੰ।
ਉਹ ਆ ਭੂਆ ਨੇ ਦਿੱਤਾ ਤੇ ਆਹ ਰੁਮਾਲ ਉੱਤੋਂ ਦੀ ਰੁਮਾਲ ਦਾ
ਅੱਛਾ, ਸੁਨਿਆਰਿਆਂ ਤੋਂ ਮਿਲਦੇ ਆ ਇਹ? ਮਨਪ੍ਰੀਤ ਕਹਿੰਦੀ ਇਹ ਸੁਨਿਆਰਿਆਂ ਤੋਂ ਮਿਲਦੇ ਆ। ਸੋ ਆਹ ਦੇਖੋ ਪੁਰਾਣਾ ਟੈਚੀ, ਇਹ ਤੇ ਚਲੋ ਘਰਦਿਆਂ ਨੇ ਰੱਖਿਆ ਰੁੱਖਿਆ।
ਰੁਮਾਲ
ਇਹ ਟੈਚੀ ਵੀ ਨਾਲ ਦੇ ਬੜੇ ਹੁੰਦੇ ਸੀ ਇਹਦੇ ਨਾਲ ਦੇ, ਹਨਾ?
ਭਲਾ ਕਰੇ, ਤੇਰੀਆਂ ਤਰੱਕੀਆਂ ਕਰੇ, ਨਾਮ ਨਾਨਕ ਪਾਸ ਹੋਵੇ।
ਹਾਂਜੀ, ਦੇਖ ਲਓ ਮੇਰੀ ਬੀਬੀ ਅਜੇ ਵੀ ਮੇਰੀਆਂ ਸੁੱਖਾਂ ਤਰੱਕੀਆਂ ਮੰਗਦੀ ਕਿ ਮੇਰੇ ਪੋਤੇ ਦੀਆਂ ਤਰੱਕੀਆਂ ਹੋਣ।
ਹਾਂ, ਬਸ ਤਰੱਕੀਆਂ ਹੋਣ, ਹਾਂ, ਕਮਾਈਆਂ ਕਮਾਈਆਂ 'ਚ ਬਰਕਤਾਂ ਹੋਣ, ਪੜ੍ਹਾਈਆਂ 'ਚ ਬਰਕਤਾਂ ਹੋਣ।
ਹਾਂ, ਦਾਦੀਆਂ ਦੇਖ ਲਓ ਕਿੱਦਾਂ ਪੁੱਤਾਂ ਦੀਆਂ ਹੈ ਸੁੱਖ ਮੰਗਦੀਆਂ ਆ। ਹਾਂ, ਸ਼ਾਇਦ ਇਹਦੇ ਪੈਰਾਂ ਪਿੱਛੇ ਇੱਥੇ ਤੱਕ ਆ ਗਏ ਆ।
ਮਹਾਰਾਜ ਸੱਚਾ ਪਾਤਸ਼ਾਹ ਤੰਦਰੁਸਤੀਆਂ ਰੱਖੀ, ਬਸ ਬਸ ਕਮਾਈਆਂ 'ਚ ਬਰਕਤਾਂ ਹੋਣ।
ਹਾਂ, ਸਹੀ ਗੱਲ ਆ ਬੀਬੀ, ਤੂੰ ਖੁਸ਼ ਤੇ ਆਪਾਂ ਖੁਸ਼ ਬੀਬੀ, ਹਨਾ?
ਬਹੁਤ ਬਰਕਤ ਮਹਾਰਾਜ ਤੰਦਰੁਸਤੀਆਂ ਰੱਖੀ। ਮੈਂ ਕਹਿੰਦੀ ਮੇਰੀ ਜਿਹੜੀ ਉਮਰ ਰਹਿੰਦੀ ਉਹ ਵੀ
ਨਹੀਂ ਨਹੀਂ, ਇਦਾਂ ਨਾ ਬੀਬੀ, ਉਮਰ ਦੀ ਗੱਲ ਨਾ ਕਰਿਆ ਕਰ, ਉਮਰਾਂ ਤੇਰੇ ਨਾਲ ਹੀ ਚੰਗੀਆਂ ਲੱਗਦੀਆਂ ਤੂੰ।
ਤੇ ਮੇਰੇ ਬੜੇ ਸੁੱਖਣ ਸੁੱਖਣ ਅਜੇ ਖਰੇ ਕਿੰਨੀ ਕੁ ਕੀ।
ਹਾਂ, ਬੜੇ ਜਾਣੇ ਮੈਸੇਜ ਅੱਜ ਵੀ, ਅੱਜ ਉਹ ਵੀਡੀਓ ਪਾਈ ਨਾ ਆਪਾਂ ਜਿਹੜੀ ਉਹ ਕੀ ਉਹ ਜਿਹੜੀ ਕੁੜੀਆਂ ਵਾਲੀ, ਤੇ ਇੰਨੇ ਮੈਸੇਜ ਆਏ, ਕਹਿੰਦੇ ਬੀਬੀ ਬੀਬੀ ਅੱਜ ਤੇਰੀ ਇੰਨੀ ਕੁ ਲੱਸੀ ਕੀਤੀ ਨਾ ਅਮਰਤ ਦੀ ਆਪਣੇ ਪੋਤੇ ਦੀ, ਇਦਾਂ ਹੀ ਕਰਿਆ ਕਰ ਇਹਦੀ ਬੇਇੱਜ਼ਤੀ, ਇਦਾਂ ਕਹਿੰਦੇ ਆ।
ਹਾਂ, ਆਹੋ।
ਲਓ ਜੀ, ਮੇਰੀ ਮੋਮ ਤੇ ਮੇਰੀ ਵਾਈਫ ਆ ਚੁੱਕੀਆਂ ਨੇ। ਸੋ ਰੋਟੀ ਦਾ ਪ੍ਰੋਸੀਜਰ ਚੱਲਣ ਲੱਗਾ ਆ। ਤੇ ਮਨਪ੍ਰੀਤ ਵੀਡੀਓ ਤੇ ਇਦਾਂ ਡਰਦੀ ਵੀ ਜਿੱਦਾਂ ਕਰੰਟ। ਵਧੀਆ ਗੱਲ ਆ, ਮਨਪ੍ਰੀਤ ਨੂੰ ਮੈਂ ਵੀਡੀਓ ਦੇ ਵਿੱਚ ਨਹੀਂ ਲੈਣਾ ਕਰਨਾ। ਕਿਉਂ ਨਹੀਂ ਲੈਣਾ ਕਰਨਾ? ਕਿਉਂਕਿ ਲੋਕੀ ਨਾ ਕਮੈਂਟ ਕਰਨ ਲੱਗੇ ਨਹੀਂ ਕੁਝ ਦੇਖਦੇ, ਇਸ ਕਰਕੇ ਮੈਂ ਉਹਨੂੰ ਲੈਣਾ ਨਹੀਂ ਚਾਹੁੰਦਾ ਵਿੱਚ। ਸੋ ਸਾਡੀ ਵੀਡੀਓ ਬਣਾ ਦਿਓ ਮਾੜੀ ਜੀ। ਅਸੀਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਇਹ ਦਾਸ ਆ ਜਿਨ੍ਹਾਂ ਨੂੰ ਤੁਸੀਂ ਇੰਨਾ ਮਾਣ ਦਿੱਤਾ, ਜਿਨ੍ਹਾਂ ਨੇ ਇੰਨੀਆਂ ਵੀਡੀਓ ਬਣਾਈਆਂ ਬੀਬੀ ਦੀਆਂ, ਸੋ ਉਹ ਅਸੀਂ ਆ। ਸੋ ਸਤਿ ਸ੍ਰੀ ਅਕਾਲ ਆ ਤੇ
मामा, ये क्या हो गया? ये आ, आ।
चलो कोई बात नहीं, खेल लो खेल लो।
ਦਿਲੋਂ ਧੰਨਵਾਦ ਆ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ, ਇੰਨਾ ਪਿਆਰ ਬਖਸ਼ਿਆ, ਤੇ ਮੈਂ ਬੜਾ ਦਿਲੋਂ ਧੰਨਵਾਦ ਕਰਦਾ। ਇਹ ਸਾਡੇ ਹਿੱਸੇ ਤੁਸੀਂ ਵਡਿਆਈ ਦਿੱਤੀ ਆ। ਸੋ ਲਵ you ਆ ਸਾਰਿਆਂ ਨੂੰ। ਇਹ ਮੇਰੇ ਮੋਮ ਨੇ, ਸੋ ਸਬਜ਼ੀਆਂ ਦੇ ਜੋ ਵੀ ਸਿਸਟਮ ਕਰਦੇ ਨੇ ਇਹੀ ਕਰਦੇ ਨੇ। ਸੋ ਇਹਨਾਂ ਨੇ ਭਿੰਡੀਆਂ ਦੀ ਤਹਿਸ ਨਹਿਸ ਕਰਤੀ ਆ ਇਸ ਵੇਲੇ, ਨਾਲ ਰਾਜਮਾ ਵੀ ਤੁਹਾਨੂੰ ਦੱਸ ਚੁੱਕੇ ਨੇ। ਇਹ ਸਾਡੀ ਰਸੋਈ ਆ ਅਮੀਰ ਲੋਕਾਂ ਦੀ। ਇਸ ਰਸੋਈ ਦੇ ਉੱਤੇ ਅਸੀਂ 7 ਕਰੋੜ ਰੁਪਈਆ ਲਾ ਚੁੱਕੇ ਹਾਂ ਹੁਣ ਤੱਕ, ਤੇ ਇਹਦਾ ਮੂੰਹ ਮੱਥਾ ਅਜੇ ਤੱਕ ਨਹੀਂ ਬਣਿਆ ਕੋਈ।
ਗਰੀਬ ਗਰੀਬ। ਅੱਛਾ,
ਹਾਂ, ਪਕਾ ਕੇ ਦੱਸ ਮਾੜੀ ਜੀ, ਗੋਲ ਜੀ ਦਾ ਵੇਲ ਕੇ ਦਿਖਾ ਮਨਪ੍ਰੀਤ ਮਾੜਾ ਜਿਹਾ।
ਆ ਰੋਟੀ ਆ ਰੋਟੀਆਂ ਪੱਕਣ ਡੀਆਂ, ਰੋਟੀਆਂ ਤਾਂ ਬੜੇ ਤਰੀਕੇ ਨਾਲ ਪੱਕਦੀਆਂ, ਤੈਨੂੰ ਪਕਾ ਕੇ ਜੇ ਦੱਸਾਂ ਤੇ।
ਹਾਂ, ਇੱਕ ਗੋਲ ਰੋਟੀ ਵਧੀਆ ਤਰੀਕੇ ਨਾਲ ਰੀਝ ਨਾਲ ਪਕਾ ਕੇ ਦੱਸਣੀ ਆ, ਹਫੜਾ ਦਫੜੀ ਨਹੀਂ, ਵਧੀਆ ਵਧੀਆ ਪਕਾ ਕੇ ਦੱਸ ਇੱਕ।
ਆ ਤੇ ਮੈਂ ਫੋਨ ਸੁਣ ਚੱਲ ਗਈ ਘੜੀ ਟੇਢੀ ਆ, ਟੇਢੀ ਆ। ਹੁਣ ਮਨਪ੍ਰੀਤ ਵਰਗੀਆਂ ਤੇ ਮੇਰੇ ਕੋਲ ਪੱਕਣੀਆਂ ਨਹੀਂ।
ਨਹੀਂ, ਮੈਂ ਉਹ ਨਹੀਂ ਕਹਿੰਦਾ, ਉਹਦੀ ਵਰਗੀ ਤੇ ਰੀਸ ਨਹੀਂ ਕਰ ਸਕਦੀ ਮੰਮੀ ਤੂੰ ਵੈਸੇ।
ਮੇਰੀ ਗੱਲ ਸੁਣ ਪਹਿਲਾਂ, ਕਿਉਂਕਿ ਉਹਦੀ ਰੀਸ ਕਿੱਥੋਂ ਕਰ
ਮੇਰੀ ਰੀਸ ਕਿੱਥੇ ਹੋਣੀ ਹੈ?
ਉਹ ਨਹੀਂ ਹੋਣੀ, ਇਹ ਤਾਂ 7 ਜਨਮਾਂ ਦੇ ਵਿੱਚ ਨਹੀਂ ਹੋ ਸਕਦੀ।
ਲੈਣੀ?
ਇਸ ਜਨਮ 'ਚ ਤੇ ਔਖਾ ਹੈ।
ਇਸ ਜਨਮ 'ਚ ਤੇ ਔਖਾ, ਮਿੱਤਰਾਂ ਦੀ ਰੀਸ ਸਾਡੇ ਲੈਵਲ ਦੇ ਨਹੀਂ ਹਾਣ ਦੀ ਏ। ਤੂੰ ਜਿੰਨਾ ਨਾਲ ਕੰਪੇਅਰ ਕਰੇ ਮੰਮੀ ਮਨਪ੍ਰੀਤ ਨੂੰ, ਤੇ ਸਾਡੇ ਲੈਵਲ ਦੇ ਨਹੀਂ ਆਂਦੀ ਏ।
ਆਂਦੀ ਹੈ।
ਇਹ ਮੂਸੇ ਵਾਲੇ ਨੇ 10।
ਘਰ ਦਾ ਮੈਂਬਰ ਬਣਾ ਲਿਆ ਤੇ ਰੀਸ ਹੋਰ ਕਿੱਦਾਂ ਕਰਨੀ ਹੈ?
ਹਾਂਜੀ,
ਘਰ ਦਾ ਮੈਂਬਰ ਬਣਾ ਲਿਆ ਮੈਂ, ਇਹ ਰੀਸ ਕਿੱਦਾਂ ਕਰਨੀ ਹੋਰ?
ਓਏ
ਮੇਰੀ Manpreet accurate, perfect, very good and the latest person in the version of the American guys.
Bus allrounder.
ਪਸੰਦ ਤੇ ਮੇਰੀ ਆ।
ਹੈਂ, ਟੈਂਟ ਵਿੱਚ ਉਦਾਂ ਹੀ ਧਰ ਲਿਆ ਸੀ ਮੈਂ, ਪਸੰਦ ਤਾਂ ਮੇਰੀ ਹੈ।
ਠੀਕ ਆ। ਓਹੋ, ਆ ਜਾ ਇੱਧਰ ਦੱਸ।
ਲੈ ਅੱਛਾ, ਮਨਪ੍ਰੀਤ ਕੋਲ ਸਿੱਖਾਂਗੀ ਰੋਟੀਆਂ ਹੁਣ।
ਮੈਂ
ਮਨਪ੍ਰੀਤ ਦੱਸ ਰੋਟੀਆਂ।
ਨਹੀਂ ਮਨ
ਵੀਡੀਓ ਬਣ ਰਹੀ ਤੁਹਾਡੀ ਵੀ, ਮਤਲਬ ਪਤਾ ਅੱਜ ਮਨਪ੍ਰੀਤ ਦੀ ਰੋਟੀ ਦਾ ਤੇ ਤੁਹਾਡੀ ਦਾ ਤੇ ਕੰਪੀਟੀਸ਼ਨ ਮਨਪ੍ਰੀਤ।
ਨਹੀਂ, ਇਹਦੇ ਚ ਗੁੱਸੇ ਵਾਲੀ ਗੱਲ ਕੋਈ ਨਹੀਂ, ਕਿਉਂਕਿ ਮਨਪ੍ਰੀਤ ਵਰਗੀ ਰੋਟੀ ਮੈਂ ਨਹੀਂ ਬਣਾ ਸਕਦੀ।
ਨਾ ਨਾ, ਇੱਕ ਨਾ ਨਾ ਨਾ, ਅੱਜ ਕੰਪੀਟੀਸ਼ਨ ਹੋਊਗਾ। ਆ ਮੰਮੀ ਦੀ ਰੋਟੀ ਵੇਖਣੀ ਤੁਸੀਂ ਤੇ ਇੱਕ ਮਨਪ੍ਰੀਤ ਦੀ ਵੇਖਣੀ, ਤੇ ਫਿਰ ਆਪਾਂ ਵਲੌਗ ਫਿਨਿਸ਼ ਕਰਾਂਗੇ। ਇਹ ਮੁਕਾਬਲਾ ਹੋਊਗਾ। ਤੇ ਆ ਮੰਮੀ ਦੀ ਰੋਟੀ ਬਣੀ ਆ, ਇਹ ਵੀ ਉਹਦਾ ਵਧੀਆ ਬਣੀ ਆ, ਪਰ ਹੁਣ ਮਨਪ੍ਰੀਤ ਦਾ ਕੰਪੀਟੀਸ਼ਨ ਹੋਊਗਾ। ਜੇ ਮਨਪ੍ਰੀਤ ਦੀ ਮਾੜੀ ਹੋਊਗੀ ਤੇ ਮਨਪ੍ਰੀਤ ਨੂੰ 0 ਨੰਬਰ ਦਿੱਤਾ ਜਾਏਗਾ, ਤੇ ਜੇ ਮੰਮੀ ਦੀ ਸਹੀ ਹੋਏਗੀ ਤੇ ਮੰਮੀ ਨੂੰ, ਜੇ ਨਹੀਂ ਸਹੀ ਹੋਈ ਤੇ ਮੰਮੀ ਨੂੰ 0।
ਕੰਪੀਟੀਸ਼ਨ ਕਿੱਦਾਂ ਮਤਲਬ?
ਨਹੀਂ, ਮੇਰੀ ਤਾਂ ਸਹੀ ਹੈਗੀ ਆ।
ਹੁਣ ਤੂੰ ਪਕਾਉਣੀ ਆ, ਤੇਰੀ ਦੇਖਣੀ ਵੀ ਇਹਦੇ ਨਾਲੋਂ ਜ਼ਿਆਦਾ ਗੋਲ ਹੁੰਦੀ ਆ ਜਿੰਨੀ ਮੰਮੀ ਦੀ ਗੋਲ ਹੋਈ ਆ।
ਉਹ ਮੈਂ ਤਾਂ ਸੱਤ ਨੁਕਰਾਂ ਬਣਾਈਆਂ ਇਹਦੀਆਂ।
ਨਹੀਂ ਨਹੀਂ, ਨੁਕਰਾ ਨਹੀਂ, ਗੋਲ ਅੱਜ ਤੇ ਅੱਜ ਗੋਲ ਹੀ ਆ।
ਗੋਲ ਹੀ ਗੋਲ ਹੀ ਹੈ।
ਅੱਜ ਹੁਣ ਇੱਕ ਰੋਟੀ ਪਕਾਊਗੀ ਮਨਪ੍ਰੀਤ। ਠੀਕ ਆ ਮਨਪ੍ਰੀਤ, ਚੱਲ ਹੁਣ ਤੂੰ ਸਟਾਰਟ ਹੋ। ਮੰਮੀ ਦੀ ਰੋਟੀ ਗਈ ਹੈ ਬਣ, ਮੰਮੀ ਦਾ ਚੱਕ ਕੇ ਦੱਸੋ ਮਾੜੀ ਜੀ।
ਆਹ ਬਣ ਗਈ ਰੋਟੀ ਬਸ।
ਇਹ ਹੁਣ ਦੱਸੋ ਚੱਕ ਕੇ ਇਦਾਂ।
ਲੈ, ਕਿੱਦਾਂ ਦੀ ਰੋਟੀ ਹੁੰਦੀ ਆ? ਤੁਸੀਂ ਤਾਂ ਨਾ ਨਖਰੇ ਸਣੇ ਦਾਦੀ ਸਿੱਖਿਆ ਵੀ
ਹਾਂ।
ਮੈਂ ਨਹੀਂ ਕਦੀ ਕੀਤਾ, ਮੈਂ ਨਹੀਂ ਕਦੀ ਕੀਤਾ, ਮੈਂ ਨਹੀਂ ਨਖਰਾ ਕੀਤਾ ਕਦੀ।
ਆ ਕਰ ਲਾਗੇ ਕਰ ਤੇ ਕੌਣ ਕਹੇਗਾ ਫੁਲਕਾ ਨਹੀਂ ਸੋਹਣਾ। ਆ ਦਾਦੀ ਤੇ ਨਹੀਂ ਪਸੰਦ ਆਉਣਾ।
ਉਹ ਦਾਦੀ ਨੂੰ ਤੇ ਡੈਡੀ ਨੂੰ ਤੇ ਸ਼ੁਰੂ ਤੋਂ ਆਦਤ ਆ ਨਾ ਮੰਮੀ। ਮੈਂ ਕਿਹਾ ਤੂੰ ਪਕਾ, ਚੱਲ ਆ ਨਹੀਂ, ਚੱਲ।
ਲੈ ਮਨਪ੍ਰੀਤ, ਹੁਣ ਤੂੰ ਪਕਾ ਲਾ ਭੈਣ।
ਮੈਂ ਉਹ
ਤਵੇ ਵਰਗੀ ਗੋਲ ਰੋਟੀ ਹੋਣੀ ਚਾਹੀਦੀ ਹੈ, ਸੁਣ ਲੈ ਮੇਰੀ ਗੱਲ, ਠੀਕ ਆ? ਨਾ ਨਾ ਨਾ, ਚੱਲ ਫੇਰ ਹਾਰ ਜਾਏਂਗੀ ਤੇ ਹਾਰ ਜਾਏਂਗੀ, ਫੇਰ ਦੇਖੀ ਜਾਊਗੀ।
ਸੱਸ ਨੂੰਹ ਦਾ ਮੁਕਾਬਲਾ ਆਮੋ ਸਾਹਮਣੇ।
ਹੈਂ, ਕਿੱਦਾਂ ਮੰਮੀ, ਕਿੱਦਾਂ?
ਸੱਸ ਨੂੰਹ ਦਾ ਮੁਕਾਬਲਾ ਚੱਲਣ ਡਿਆ ਹੈ ਨਾ, ਸੁਣਾਤਾ ਵਾ।
ਹਾਂ, ਸੁਣਾ ਫੇ ਇੱਕ ਵਾਰੀ ਫੇਰ।
ਸੱਸ ਨੂੰਹ ਦਾ ਮੁਕਾਬਲਾ ਆਮੋ ਸਾਹਮਣੇ।
ਆਮੋ ਸਾਹਮਣੇ।
ਹਾਂ, ਇਹ ਬੰਦਾ ਨਾ ਆਪੇ ਦਾ ਆ ਯਾਰ ਆ ਗਈ।
ਇਹ ਕਿਹਦਾ ਗਾਣਾ ਆ? ਆ ਆ ਲੈ, ਆ ਲੈ, ਦੱਸ ਦੱਸ ਦੱਸ। ਆ ਤੇ ਤੂੰ ਜਲੂਸ ਹੀ ਕੱਢ ਛੜਿਆ। ਹਾਂ, ਹੁਣ ਕਿੱਦਾਂ ਲੱਗੀ ਵੇਲਣ? ਚੱਲ ਦਿਖਾ ਨੀ, ਦੇਖਦਾ ਭਲਾ ਮੈਂ ਤੇ ਕਿੰਨੀ ਕੁ ਗੋਲ ਕੀਤੀ। ਮੇਰੀ ਮੰਮੀ ਨੂੰ ਹਰ ਵਾਰੀ ਝੂਠਾ। ਠੀਕ ਆ ਮੰਮੀ, ਅੱਜ ਬਰਾਬਰ ਹੀ ਰਿਹਾ ਕੰਮ ਉਹਦਾ, ਬਰਾਬਰ ਆ ਕੰਮ ਬਰਾਬਰ, ਪਰ ਉਹਦਾ ਮਨਪ੍ਰੀਤ ਗੋਲ ਜ਼ਿਆਦਾ ਕਰ ਗਈ ਆ।
ਬਰਾਬਰ ਹੀ ਆ, ਦੇਖ ਲੈ। ਕਰਦੀ ਆ ਤੇਰੀ ਮਨ ਕੀ ਕਰਦੀ ਸਾਰਾ ਕੁਝ
ਮੰਮੀ ਨਹੀਂ, ਤੁਹਾਡੀ ਵੀ ਘੈਂਟ ਅੱਜ।
ਭਲੀ।
ਹਲ ਤੂੰ ਭਰਾਵਾ ਜਿੱਤ ਗਈ ਆ।
ਚਲੋ ਕੋਈ ਨਹੀਂ, ਦੇਣਾ ਤੇ ਆਪਾਂ ਨਾਮ ਤੇ ਕੁਛ ਨਹੀਂ ਦੇਣਾ।
ਸੋ ਐਦਾਂ ਦਾ ਵਲੌਗ ਰੇ।
ਆਹ ਲੈ, ਆਹ ਵਾਲੀ ਰੋਟੀ ਦੀ ਸ਼ਕਲ ਦੇਖ ਲੈ ਪਹਿਲਾਂ।
ਹਾਂ,
ਸੋਹਣੀ ਹੈ।
ਪੂਰੀ ਗੋਲ ਵੀ ਨਹੀਂ ਹੈਗੀ, ਜਦੋਂ ਕਹਿੰਦਾ ਬਹੁਤ ਗੋਲ ਆ, ਉਹ ਵੀ ਨਹੀਂ ਹੈਗੀ।
ਆਟਾ ਢਿੱਲਾ ਹੋ ਗਿਆ ਨਾ, ਦੇਖੋ ਮੈਂ ਆਪੇ ਨਹੀਂ।
ਹੁਣ ਆਟੇ ਦਾ ਕਸੂਰ ਨਹੀਂ, ਜੋ ਮਰਜ਼ੀ ਕਹਿ।
ਇਹ ਸੱਸ ਨੇ ਤਾਂ ਢਿੱਲੇ ਆਟੇ ਦੀ ਪਕਾ ਕੇ ਦੱਸ ਦਿੱਤੀ।
ਲਓ ਜੀ, ਸੋ ਇਹ ਵਲੌਗ ਸਾਡਾ ਇੱਥੋਂ ਤੱਕ ਅੱਜ ਪਸੰਦ ਕਰਿਓ ਤੁਸੀਂ। ਸੋ ਗੱਲਾਂ ਬਾਤਾਂ ਹੋਈਆਂ ਜੋ ਵੀ ਜਿੱਦਾਂ ਵੀ, ਤੇ ਜੇ ਵਧੀਆ ਲੱਗਣਗੀਆਂ ਸੋ ਪਸੰਦ ਜ਼ਰੂਰ ਕਰਿਓ। ਸੋ ਮੰਮੀ ਨੇ ਅੱਜ ਸਾਡੀ ਨੇ ਸਬਜ਼ੀ
ਸਤਿ ਸ਼੍ਰੀ ਅਕਾਲ।
ਆ ਕੀ
ਅੱਜ ਮੰਮੀ ਨੇ ਤਿਆਰ ਕੀਤੀ, ਕਿਉਂਕਿ ਮਨਪ੍ਰੀਤ ਤੇ ਮੈਂ ਅੱਜ ਲੇਟ ਹੋ ਗਏ ਆ।
ਆ ਕੀ ਹੈ? What is this?
ਇਹ ਹੈਗਾ ਖੀਰਿਆਂ ਵਾਲਾ ਰਾਇਤਾ, ਇਹ ਮੰਮੀ ਨੇ ਸਾਡੇ ਲਈ ਬਣਾਇਆ ਵਧੀਆ ਪਰਫੈਕਟ, ਠੀਕ ਆ।
ਜਸਮਨ ਉਧਰ ਬੀਬੀ ਨਾਲ ਖੇਡ ਰਿਹਾ ਆ ਤੇ ਮੰਮੀ ਤੇ ਮਨਪ੍ਰੀਤ ਲੱਗੇ ਨੇ। ਸੋ ਸਾਰਿਆਂ ਦਾ ਆਪਸ ਵਿੱਚ ਬੜਾ ਪਿਆਰ ਆ ਤੇ ਆਪਾਂ ਤੁਹਾਨੂੰ ਆਪਣੇ ਘਰ ਦਾ ਮਾਹੌਲ ਜਿਹਾ ਦੱਸੀਦਾ ਵੀ ਸਾਰੇ ਜਾਣੇ ਚਲੋ ਐਦਾਂ ਵਧੀਆ ਖੁਸ਼ ਰਿਹਾ ਕਰੋ।
ਮੈਂ ਤਾਂ ਹੁਣ ਬਹਿ ਗਈ ਹੁਣ ਮਨਪ੍ਰੀਤ
ਸੋ ਜਿੰਦ ਗੁੱਸਾ ਗਿਲਾ ਵੀ ਹੋ ਜਾਂਦਾ, ਇਹ ਨਹੀਂ ਗੱਲ ਹੈ ਕਿ ਗੁੱਸਾ ਗਿਲਾ ਨਹੀਂ, ਪਰ ਪਿਆਰ ਬੜਾ ਵਾ।
ਲੜ ਵੀ ਪੈਂਦਾ ਸੀ, ਇਹ ਨਹੀਂ ਹੈਗਾ ਵੀ ਲੜੀਦਾ ਨਹੀਂ, ਪਰ ਏਡਾ ਦੁੱਧ ਵੱਡਾ ਨਹੀਂ ਕਰੀਦਾ।
ਆਹ ਦੇਖੋ ਲੱਗਾ ਕਿ ਨਹੀਂ ਯੋਧਾ। ਜਸਮਨ ਬਸ ਹੁਣ ਪੁੱਤ ਕੱਲੇ ਐਵੇਂ ਘੁੰਮੀ ਜਾਂਦੇ ਆ। ਜਾਓ ਹੁਣ ਮੇਰਾ ਪੁੱਤ ਖੇਡੋ ਅੰਦਰ ਜਾ ਕੇ, ਠੀਕ ਆ? ਬਾਏ ਬਾਏ ਕਰ ਦੋ, ਬਾਏ ਬਾਏ ਕਰ ਦੋ, ਬਾਏ ਬਾਏ।
ਡੈਡੀ ਨੂੰ ਮੈਂ ਮਾਰ ਰਿਹਾ ਸੀ। ਡੈਡੀ, ਪਾਪਾ, ਮੈਂ ਡੈਡੀ ਨੂੰ ਮਾਰ ਰਿਹਾ ਸੀ।
ਨਹੀਂ ਪੁੱਤ ਮਾਰਨਾ ਨਹੀਂ, ਮਾਰੀਦਾ ਥੋੜੀ ਹੁੰਦਾ ਰਾਜੇ। ਲਓ ਜੀ, ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ ਇਹਦੇ ਨਾਲ। ਸੋ ਨੈਕਸਟ ਵਲੌਗ ਦੇ ਵਿੱਚ ਮਿਲਾਂਗੇ। ਸਾਨੂੰ ਹਨੇਰਾ ਪੈ ਗਿਆ ਆ ਤੇ ਇਹ ਗੱਡੀ ਸਵਿਫਟ ਮੇਰੇ ਵਾਲੀ, ਸੋ ਡੈਡੀ ਵਾਲੀ ਸਰਕਾਰੀ ਗੱਡੀ ਆ। ਆ ਠੀਕ ਆ। ਸੋ ਦੋਨੇ ਰਾਣੀਆਂ ਲੱਗੀਆਂ। ਮੇਰੀ ਬੁੱਗੀ ਨੇ ਮੇਰਾ ਬੜਾ ਸਾਥ ਦਿੱਤਾ, ਬੜਾ ਘੁੰਮੇ ਇੱਥੇ। 2 ਲੱਖ ਚੱਲ ਗਈ ਆ। ਹੁਣ ਜੇ ਮਹਾਰਾਜ ਨੇ ਇੰਨੇ ਜੋਗੇ ਕੀਤਾ ਤੇ ਗੱਡੀ ਬਦਲਾਂਗੇ, ਇਹਨੂੰ ਨਹੀਂ ਪਰ ਵੇਚਣਾ। ਠੀਕ ਆ ਜੀ, ਸੋ ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ।